ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ 537ਵੇਂ ਵਿਆਹ ਪੁਰਬ ਨੂੰ ਸਮਰਪਿਤ ਗੁਰਦੁਆਰਾ ਡੇਰਾ ਸਹਿਬ ਜੋ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੋਹਰਾਕਰ ਅਤੇ ਮਾਤਾ ਸੁਲੱਖਣੀ ਜੀ ਦਾ ਪੇਕਾਕਰ ਹੈ ਪਹਿਲੀ ਵਾਰ ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਅੰਮ੍ਰਿਤ ਸੰਚਾਰ ਕਰਵਾਇਆ ਗਿਆ ਜਿਸ ਵਿੱਚ ਅਨੇਕਾਂ ਪ੍ਰਾਣੀਆਂ ਨੇ ਅੰਮ੍ਰਿਤ ਦੀ ਦਵਾ ਤਾਂ ਹਾਸਲ ਕੀਤੀ ਤੇ ਗੁਰੂ ਜੀ ਦੇ ਜਹਾਜ ਚੜੇ ਇਸ ਮੌਕੇ ਜਿੰਨਾ ਲੋਕਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੇ ਇਸ ਗੱਲ ਦੀ ਖੁਸ਼ੀ ਪ੍ਰਗਟਾਈ ਕਿ ਉਹ ਅੱਜ ਗੁਰੂ ਵਾਲੇ ਬਣੇ ਨੇ ਗੁਰੂ ਜੀ ਦੇ ਜਹਾਜ ਚੜੇ ਨੇ ਦੂਸਰੇ ਪਾਸੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਦੇ ਮੈਂਬਰ ਗੁਰਵਿੰਦਰ ਪਾਸ ਸਿੰਘ ਗੋਰਾ ਨੇ ਕਿਹਾ ਕਿ ਅਸੀਂ ਵਡਭਾਗੇ ਹਾਂ ਕਿ ਪਹਿਲੀ ਵਾਰ ਮਾਤਾ ਸੁਲੱਖਣੀ ਜੀ ਦੇ ਪੇਕੇ ਘਰ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀ ਉਸ ਸਥਾਨ ਤੇ ਅੱਜ ਅੰਮ੍ਰਿਤ ਸੰਚਾਰ ਕਰਵਾਇਆ ਗਿਆ ਅਨੇਕਾਂ ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਹਾਸਲ ਕਰਕੇ ਗੁਰੂ ਦੇ ਲੜ ਲੱਗੇ ਨੇ ਗੁਰਬਾਣੀ ਨਾਲ ਜੁੜੇ ਨੇ ਅਨੇਕਾਂ ਲੋਕ ਅੰਮ੍ਰਿਤ ਸ਼ਕ ਦੇ ਗੁਰੂ ਵਾਲੇ ਬਣੇ ਨੇ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਚੈਨਲ ਨੂੰ ਸਬਸਕ੍ਰਾਈਬ ਲੈਕਚਰ ਕਰਦੇ ਰਿਹਾ ਕਰੋ ਤਾਂ ਜੋ ਅਸੀਂ ਤੁਹਾਨੂੰ ਹਰ ਪਲ ਤੋਂ ਤਾਜ਼ੀਆਂ ਖਬਰਾਂ ਦਿਖਾ ਸਕੀਏ ਦੇਖੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਹਲ ਕਬਟਾਲਾ ਸਮੁੱਚੀ ਨਾਨਕ ਨਾਮ ਲੈਵਾ ਸੰਗਤ ਨੂੰ ਅੱਜ ਜੋ ਇਹ ਮਹਾਨ ਅਮਰਤ ਸੰਚਾਰ ਹੋਇਆ ਉਹਦੀ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਮਾਨ ਸਲੱਖਣੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿਨਾਂ ਅੱਜ ਪਹਿਲੀ ਵਾਰੀ ਗੁਰਦਾਂ ਡੇਰਾ ਸਾਹਿਬ ਜੋ ਮਾਦਾ ਸਲੱਖਣੀ ਦਾ ਪੇਕਾ ਘਰ ਹੈ ਜੋ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਸਥਾਨ ਹੈ ਉਥੇ ਪਹਿਲੀ ਵਾਰੀ ਅੰਮ੍ਰਿਤ ਸੰਚਾਰ ਹੋਇਆ ਜਿਸ ਦੇ ਚਕਾਲਤ ਸਾਹਿਬ ਦੇ ਪੰਜ ਪਿਆਰੇ ਸਹਬਾਨ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਅਨੇਕਾਂ ਪ੍ਰਾਣੀਆਂ ਨੇ ਅੱਜ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਕਲਗੀ ਤਰਪਾਚਾ ਦੇ ਧੀਆ ਪੁੱਤਰ ਹੋਣ ਦਾ ਮਾਨ ਪ੍ਰਾਪਤ ਕੀਤਾ। ਔਰ ਸਾਡੇ ਮਾਨ ਨੂੰ ਵੀ ਇੱਕ ਖੁਸ਼ੀ ਮਿਲੀ ਕਿ ਇਹ ਕਾਰਜ ਰੰਭਿਆ ਸੀ ਮਾਨ ਚ ਸ਼ਰਧਾ ਰੱਖ ਕੇ ਬਾਕੀ ਸਥਾਨਾਂ ਤੇ ਅਮਰਤ ਸੰਚਾਰ ਕਰਵਾਏ ਨੇ। ਇਹ ਡੇਰਾ ਸਾਹਿਬ ਕਦੀ ਅਮਰਤ ਸੰਚਾਰ ਨਹੀਂ ਹੋ ਸਕਿਆ। ਮਾਲਕ ਨੇ ਉਹ ਵੀ ਚਾਹ ਮਾਨ ਦਾ ਪੂਰਾ ਕੀਤਾ। ਅੱਜ ਜਿਹੜੇ ਗੁਰੂ ਪਿਆਰਿਆਂ ਨੇ ਗੁਰੂ ਅਪਲਾਖੀਆਂ ਨੇ ਅਮਰਤ ਦੀ ਦਾਤ ਪ੍ਰਾਪਤ ਕਰਕੇ ਕਲਗੀ ਤਰਪਾਚਾ ਦੇ ਧੀਆ ਪੁੱਤਰ ਹੋਣ ਦਾ ਮਾਨ ਪ੍ਰਾਪਤ ਕੀਤਾ ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦਿਨਾ ਔਰ ਸਮੁੱਚੀ ਸੰਗਤ ਵੱਲੋਂ ਮਟਾਲੇ ਦੀ ਵੱਲੋਂ ਜਿਹੜੇ ਸਾਡੇ ਸਤਕਾਰਯੋਗ ਆਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਹਿਬਾਨ ਆ ਰਹੇ ਨੇ ਉਹਨਾਂ ਨੂੰ ਜੀਣਾ ਹੈ ਵੀ ਆ ਮੇਰਾ ਨਾਮ ਬਲਰਾਸੀਆਂ ਕਾ ਦੀ ਰਾਜੀ ਅੱਜ ਗੁਰੂ ਦੇ ਜਹਾਜ਼ੇ ਜਿਹੜੇ ਅੰਗਰੇਜ਼ ਛਕਿਆ ਪਹਿਲਾਂ ਅੰਗਰੇਜ਼ ਛਕਿਆ ਤਾਂ ਕੱਟ ਛਕਿਆ ਤਾਂ ਕੀ ਕਹਿਣਾ ਚਾਹੁੰਗੇ ਮੈਂ ਕਹਿਣਾ ਚਾਹੁੰਦਾ ਇਹ ਜੀ ਬਹੁਤ ਹੀ ਵਧੀਆ ਲੱਗਿਆ ਬੜਾ ਵਧੀਆ ਮਰਤ ਸੰਚਾਰ ਹੋਇਆ ਤੇ ਮਹਾਰਾਜ ਦੇ ਲੜ ਲੱਗ ਗਿਆ ਅੱਜ ਗੁਰੂ ਵਾਲੇ ਬਣ ਗਏ ਆ ਜੀ ਬੜੀ ਖੁਸ਼ੀ ਹੈ ਬੜੀ ਖੁਸ਼ੀ ਹੈ ਜੀ ਹਾਂ ਗੁਰਲੀਨ Kaur ਤੁਸੀਂ ਅੱਜ ਕਿੱਥੇ ਆਏ ਸੀ ਤੇ ਕੀ ਕੀਤਾ ਅੱਜ ਆਪਾਂ ਡੇਰਾ ਸਾਹਿਬ ਗੁਰਦੁਆਰੇ ਆਏ ਆ ਇੱਥੇ ਪਹਿਲੀ ਵਾਰੀ ਅਮ੍ਰਿਤ ਛਕਾਇਆ ਜਾ ਰਿਹਾ ਹੈ ਖੁਸ਼ੀ ਆ ਕੇ ਅਮ੍ਰਿਤ ਛਕਾਇਆ ਹਾਂਜੀ ਉਸ ਤੋਂ ਪਹਿਲਾਂ ਅਮਰ ਸਿਕੰਦਰ ਪਹਿਲਾਂ ਜੀ ਸੋਚਦੇ ਸੀ ਤੇ ਉਹ ਗੁਰਬਾਣੀ ਬਣਦੇ ਤੁਰੀ ਤੇ ਜਹਾਜ਼ੇ ਚੜ੍ਹਦੇ ਕਿੰਨੀ ਖੁਸ਼ੀ ਮਹਿਸੂਸ ਨਹੀਂ ਜਹਾਜ਼ ਵਿੱਚ ਚੜ੍ਹ ਕੇ ਬਹੁਤ ਖੁਸ਼ੀ ਹੋ ਰਹੀ ਹੈ ਪਹਿਲਾਂ ਵੀ ਆਈ ਸੋਚਦੇ ਸੀ ਕਿ ਆਪਾਂ ਅਮ੍ਰਿਤ ਛਕਣਾ ਹੈ ਤੇ ਹੁਣ ਕਿਰਪਾ ਹੋਈ ਹੈ ਤੇ ਆਪਾਂ ਛਕ ਰਹੇ ਆ ਅਮਨਦੀਪ ਸਿੰਘ ਜੀ ਜੀ ਇਹ ਦੇਖੀ ਜੀ ਜੀ ਇਹ ਡੇਰਾ ਸਾਹਿਬ ਗੁਰਦੁਆਰੇ ਆਏ ਜੀ ਅਮਰ ਅਮਰਦੀ ਦਾਤ ਬਖਸ਼ੀ ਹੈ ਜੀ ਤੇ ਪਹਿਲਾਂ ਉਹ ਕਿਹੜਾ ਨਹੀਂ ਜੀ ਅੱਜ ਕਿੰਨਾ ਵੱਡਾ ਫਟਾਕੇ ਸਮਝਿਆ ਬਹੁਤ ਵੱਡਾ ਫਟਾਕੇ ਹਾਂਜੀ